ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸ਼੍ਰੀ ਅੰਮ੍ਰਿਤਸਰ ਨੂੰ ਬਰ। ਜਦੋਂ ਸਰੋਵਰ ਦੇ ਆਲੇ ਦੁਆਲੇ ਇਮਾਰਤਾਂ ਵਧ ਗਈਆਂ ਤਾਂ ਗੁਰੂ ਜੀ ਨੇ ਆਪਣੇ ਸਿੱਖਾਂ ਤੇ ਸ਼ਰਧਾਲੂਆਂ ਨੂੰ ਉਹਨਾਂ ਵਿੱਚ ਵਸਣ ਦਾ ਹੁਕਮ ਦੇ ਦਿੱਤਾ। ਇਸ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਹੌਲੀ-ਹੌਲੀ ਵਧ ਗਿਆ। ਇੱਕ ਸਿੱਖ ਜਿਸ ਦਾ ਨਾਮ ਭਾਈ ਸਾਲੋ ਸੀ, ਪ੍ਰਤੀਤ ਹੁੰਦਾ ਕਿ ਉਸ ਦਾ ਅੰਮ੍ਰਿਤਸਰ ਵਿੱਚ ਬੜਾ ਵੱਡਾ ਪ੍ਰਤਾਪ ਸੀ। ਗੁਰੂ ਜੀ ਨੂੰ ਉਹਨਾਂ ਦੇ ਮੰਤਵ ਦੀ ਸਿੱਧੀ ਵਿੱਚ ਉਸਨੇ ਚੋਖੀ ਸਹਾਇਤਾ ਕੀਤੀ। ਪਰ ਥੋੜ੍ਹੇ ਚਿਰ ਮਗਰੋਂ ਜਦ ਸਿੱਖਾਂ ਨੂੰ ਪਤਾ ਲੱਗਾ ਕਿ ਸਾਨੂੰ ਅੰਮ੍ਰਿਤਸਰ ਰਹਿਣ ਵਿੱਚ ਕੋਈ ਆਰਥਿਕ ਲਾਭ ਨਹੀਂ, ਤਾਂ ਉਹਨਾਂ ਨੇ ਗੁਰੂ ਜੀ ਦੀ ਸੇਵਾ ਵਿੱਚ ਬੇਨਤੀ ਕੀਤੀ ਕਿ ਮਹਾਰਾਜ ਜੀ, ਇੱਥੇ ਕਿਸੇ ਪ੍ਰਕਾਰ ਦਾ ਵਣਜ ਵਪਾਰ ਨਹੀਂ ਜਿਸ ਨਾਲ ਅਸੀਂ ਆਪਣੀ ਉਪਜੀਵਿਕਾ ਪ੍ਰਾਪਤ ਕਰ ਸਕੀਏ ਤੇ ਆਪਣੇ ਪਰਿਵਾਰਾਂ ਨੂੰ ਪਾਲ ਸਕੀਏ। ਇੱਥੇ ਬੜੀ ਥੋੜ੍ਹੀ ਵਸੋਂ ਹੈ, ਇਸ ਕਰਕੇ ਇੱਥੇ ਅਜੇ ਕੋਈ ਵਪਾਰ ਨਹੀਂ। ਗੁਰੂ ਜੀ ਨੇ ਉੱਤਰ ਵਿੱਚ ਉਹਨਾਂ ਨੂੰ ਕਿਹਾ ਕਿ ਨਿਰਾਸ਼ ਨਾ ਹੋਵੋ, ਅੰਮ੍ਰਿਤਸਰ ਇੱਕ ਵੱਡਾ ਸ਼ਹਿਰ ਬਣੇਗਾ ਤੇ ਇਸ ਦੀ ਬੜੀ ਸੰਘਣੀ ਵਸੋਂ ਹੋਵੇਗੀ। ਗੁਰੂ ਮਹਾਰਾਜ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਆਪਣੀ ਸਫਲਤਾ ਲਈ ਵਾਹਿਗੁਰੂ ਦੀ ਭਜਨ ਬੰਦਗੀ 'ਤੇ ਭਰੋਸਾ ਰੱਖੋ। ਅੰਮ੍ਰਿਤ ਵੇਲੇ ਜਾਗੋ, ਇਸ਼ਨਾਨ ਕਰੋ ਤੇ ਹਰਿਮੰਦਰ ਵਿੱਚ ਜਾ ਕੇ ਗੁਰਬਾਣੀ ਦੀ ਕਥਾ ਸੁਣੋ। ਇਸ ਮਗਰੋਂ ਸ਼ਾਮ ਵੇਲੇ ਤੱਕ ਆਪਣੇ ਵਿਵਹਾਰਿਕ ਕੰਮ ਕਰੋ। ਫਿਰ ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲੇ ਦੇ ਪਾਠ ਕਰਨ ਨਾਲ ਆਪਣੇ ਭਜਨ ਨੂੰ ਆਰੰਭ ਕਰੋ। ਪ੍ਰਿਥੀਏ ਦਾ ਵਿਰੋਧ ਤੇ ਗੁਰੂ ਅਰਜਨ ਦੇਵ ਜੀ ਦਾ ਅੰਮ੍ਰਿਤਸਰ ਨੂੰ ਤਿਆਗਣਾ। ਗੁਰੂ ਜੀ ਤੇ ਪ੍ਰਿਥੀਏ ਦਾ ਆਪਸ ਵਿੱਚ ਸਮਝੌਤਾ ਹੋ ਜਾਣ ਦੇ ਬਾਵਜੂਦ ਵੀ ਉਹਨਾਂ ਦਾ ਝਗੜਾਲੂ ਭਰਾ ਪ੍ਰਿਥੀਆ ਮਹਾਰਾਜ ਨੂੰ ਹਰ ਪ੍ਰਕਾਰ ਦੁੱਖ ਦਿੰਦਾ ਰਿਹਾ। ਇਸ ਕਰਕੇ ਗੁਰੂ ਜੀ ਨੇ ਫੈਸਲਾ ਕੀਤਾ ਕਿ ਅੰਮ੍ਰਿਤਸਰ ਨੂੰ ਤਿਆਗ ਕੇ ਮਾਝਾ, ਰਾਵੀ ਔਰ ਬਿਆਸ ਦੇ ਵਿਚਕਾਰਲੇ ਇਲਾਕੇ ਦਾ ਦੌਰਾ ਕੀਤਾ ਜਾਵੇ। ਪਹਿਲਾਂ ਗੁਰੂ ਜੀ ਖਡੂਰ ਤੇ ਗੋਬਿੰਦਵਾਲ ਸਾਹਿਬ ਗਏ ਤੇ ਫਿਰ ਪਿੰਡ ਸਰਹਾਲੀ ਗਏ। ਉੱਥੇ ਆਪਣੇ ਰਹਿਣ ਲਈ ਘਰ ਬਣਾਉਣ ਵਾਸਤੇ ਜ਼ਮੀਨ ਪ੍ਰਾਪਤ ਕਰਨੀ ਚਾਹੀ। ਭੈਣੀ ਪਿੰਡ ਦੇ ਇੱਕ ਸਿੱਖ ਨੇ ਬੇਨਤੀ ਕੀਤੀ ਕਿ ਮੇਰੇ ਘਰ ਦਰਸ਼ਨ ਦਿਓ। ਗੁਰੂ ਜੀ ਨੇ ਉਸ ਦਾ ਪ੍ਰੇਮ ਵੇਖ ਕੇ ਇਹ ਗੱਲ ਮੰਨ ਲਈ। ਜਦ ਮਹਾਰਾਜ ਭੈਣੀ ਪੁੱਜੇ ਤਾਂ ਦੁਪਹਿਰ ਹੋ ਗਈ ਸੀ। ਉਹ ਸਿੱਖ ਦੀ ਧਰਮ ਪਤਨੀ ਨੇ ਵੇਖਿਆ ਕਿ ਗੁਰੂ ਜੀ ਨੂੰ ਭੁੱਖ ਲੱਗੀ ਹੋਈ ਹੈ ਤੇ ਜੇ ਹੁਣ ਉਹਨਾਂ ਦੇ ਪ੍ਰਸ਼ਾਦ ਲਈ ਸਬਜ਼ੀ ਭਾਜੀ ਰਿੰਨੇ ਤਾਂ ਬਹੁਤ ਚਿਰ ਲੱਗ ਜਾਣਾ ਸੀ। ਇਸ ਲਈ ਉਸਨੇ ਮੱਖਣ ਤੇ ਮਿੱਠਾ ਪਾ ਕੇ ਚੂਰੀ ਦਾ ਥਾਲ ਤਿਆਰ ਕਰਕੇ ਗੁਰੂ ਜੀ ਅੱਗੇ ਲਿਆ ਰੱਖਿਆ। ਜਦੋਂ ਗੁਰੂ ਮਹਾਰਾਜ ਪ੍ਰਸ਼ਾਦ ਛਕ ਕੇ ਪ੍ਰਸੰਨ ਹੋਏ ਤਾਂ ਉਹਨਾਂ ਨੇ ਪੁੱਛਿਆ ਕਿ ਇਸ ਦੇ ਪਿੰਡ ਦਾ ਕੀ ਨਾਂ ਹੈ। ਮਾਈ ਨੇ ਦੱਸਿਆ ਕਿ ਇਸ ਦਾ ਨਾਂ ਭੈਣੀ ਹੈ। ਗੁਰੂ ਜੀ ਨੇ ਬਚਨ ਕੀਤਾ ਕਿ ਇਸ ਪਿੰਡ ਦਾ ਨਾਂ ਚੋਹਲਾ, ਜਿਸ ਦਾ ਭਾਵ ਹੈ ਕਿ ਸਵਾਦਲਾ ਭੋਜਨ, ਹੋਵੇਗਾ।
ਉਸ ਸਮੇਂ ਦੇ ਸਰਕਾਰੀ ਦਫ਼ਤਰਾਂ ਤੇ ਕਾਗਜ਼ਾਂ ਵਿੱਚ ਭੈਣੀ ਪਿੰਡ ਦਾ ਨਾਮ ਚੋਹਲਾ ਬਦਲਿਆ ਗਿਆ। ਚੋਹਲੇ ਪਿੰਡ ਦੇ ਵਸਨੀਕ ਇੱਕ ਜੱਟ ਨੇ ਗੁਰੂ ਅਰਜਨ ਦੇਵ ਜੀ ਪਾਸ ਬੇਨਤੀ ਕੀਤੀ ਕਿ ਬੂਹ ਪਿੰਡ ਦੇ ਲੋਕੀਂ ਆਪਣੀਆਂ ਜ਼ਮੀਨਾਂ ਵਿੱਚ ਮੈਨੂੰ ਡੰਗਰ ਨਹੀਂ ਚਾਰਨ ਦਿੰਦੇ, ਹਾਲਾਂਕਿ ਉੱਥੇ ਚਾਰਨ ਦਾ ਮੇਰਾ ਪੁਰਾਤਨ ਅਧਿਕਾਰ ਹੈ। ਗੁਰੂ ਜੀ ਨੇ ਬਚਨ ਕੀਤਾ ਕਿ ਬੂਹ ਜੂਹ ਹੋਵੇਗਾ, ਭਾਵ ਬੂਹ ਬੰਜਰ ਹੋ ਜਾਵੇਗਾ, ਤੇ ਇਹ ਬਚਨ ਬਾਅਦ 'ਚੋਂ ਪੂਰਾ ਹੋਇਆ। ਭਾਈ ਹੇਮੇ ਦਾ ਪ੍ਰੇਮ। ਜਦੋਂ ਗੁਰੂ ਅਰਜਨ ਦੇਵ ਜੀ ਇਹ ਦੌਰਾ ਕਰ ਰਹੇ ਸੀ ਤਾਂ ਆਪ ਇੱਕ ਪਿੰਡ ਖਾਨਪੁਰ ਵਿੱਚ ਗਏ, ਜੋ ਕਿ ਗੋਇੰਦਵਾਲ ਤੇ ਤਰਨਤਾਰਨ ਦੇ ਵਿਚਕਾਰ ਹੈ। ਮਹਾਰਾਜ ਜੀ ਦੇ ਨਾਲ ਸਣੇ ਭਾਈ ਬਿਧੀ ਚੰਦ ਜੀ ਤੇ ਭਾਈ ਗੁਰਦਾਸ ਜੀ ਦੇ ਪੰਜ ਸਿੱਖ ਸੀ। ਭਾਈ ਬਿਧੀ ਚੰਦ ਜੀ ਤੇ ਭਾਈ ਗੁਰਦਾਸ ਜੀ ਕਈ ਕਾਰਨਾਂ ਕਰਕੇ ਉੱਘੇ ਪੁਰਸ਼ ਸੀ। ਗੁਰੂ ਮਹਾਰਾਜ ਜੀ ਸਾਰਾ ਦਿਨ ਭਗਤੀ ਵਿੱਚ ਲੀਨ ਰਹੇ। ਸ਼ਾਮ ਵੇਲੇ ਬੜੇ ਜ਼ੋਰ ਦੀ ਬਾਰਿਸ਼ ਹੋਈ ਤੇ ਸਿਆਲ ਦੀ ਠੰਡੀ ਹਵਾ ਵਗਣ ਲੱਗ ਪਈ। ਭਾਈ ਬਿਧੀ ਚੰਦ ਗੁਰੂ ਜੀ ਨੂੰ ਬੇਨਤੀ ਕਰਨ ਲੱਗੇ ਕਿ ਮਹਾਰਾਜ, ਉਹ ਜਿਹੜਾ ਉੱਚਾ ਘਰ ਤੁਸੀਂ ਵੇਖਦੇ ਹੋ, ਬੜਾ ਨੇੜੇ ਹੈ, ਆਓ ਉੱਥੇ ਚੱਲ ਕੇ ਰਾਤ ਵਿਸ਼ਰਾਮ ਕਰੀਏ। ਗੁਰੂ ਜੀ ਨਾ ਮੰਨੇ ਤੇ ਕਹਿਣ ਲੱਗੇ ਕਿ ਉੱਥੋਂ ਦੇ ਰਹਿਣ ਵਾਲੇ ਪਾਪੀ ਆਦਮੀਆਂ ਦੀ ਸੰਗਤ ਵਿੱਚ ਰਹਿਣ ਨਾਲੋਂ ਜਿੱਥੇ ਅਸੀਂ ਹੁਣ ਹੈ, ਇੱਥੇ ਰਹਿਣਾ ਪਸੰਦ ਕਰਾਂਗੇ। ਪਰ ਭਾਈ ਬਿਧੀ ਚੰਦ ਨੇ ਅਰਜ਼ੋਈ ਕਰਕੇ ਆਗਿਆ ਲੈ ਲਈ ਕਿ ਉਹ ਉਸ ਪਿੰਡ ਵਿੱਚ ਜਾ ਕੇ ਕੋਈ ਸਿਰ ਲੁਕਾਉਣ ਦਾ ਠਿਕਾਣਾ ਲੱਭੇ, ਕਿਉਂਕਿ ਰਾਤ ਨੂੰ ਸਰੀਰ ਨੂੰ ਚੀਰਨ ਵਾਲੀ ਠੰਢ ਸੀ। ਭਾਈ ਬਿਧੀ ਚੰਦ ਜੀ ਨੇ ਉਹਨਾਂ ਲੋਕਾਂ ਪਾਸ ਬੇਨਤੀ ਕੀਤੀ ਕਿ ਅਸਾਂ ਸਾਰਿਆਂ ਨੂੰ ਭਾਵੇਂ ਇੱਕ ਕੋਠੀ ਦੇ ਦਿਓ, ਅਸੀਂ ਸਾਰੇ ਇਕੱਠੇ ਹੀ ਸੌਂ ਰਹਾਂਗੇ। ਪਰ ਪਿੰਡ ਵਾਲਿਆਂ ਨੇ ਸਗੋਂ ਬਿਧੀ ਚੰਦ ਦਾ ਮਖੌਲ ਉਡਾਇਆ ਤੇ ਕਿਹਾ ਕਿ ਗੁਰੂ ਜੀ ਤੇ ਉਹਨਾਂ ਦੇ ਸਿੱਖ ਪਖੰਡੀ ਨੇ। ਭਾਈ ਬਿਧੀ ਚੰਦ ਜੀ ਨੇ ਵਾਪਿਸ ਆ ਕੇ ਗੁਰੂ ਜੀ ਨੂੰ ਸਾਰੀ ਗੱਲ ਦਿੱਤੀ ਕਿ ਉਸ ਦੀ ਆਓ ਭਗਤ ਹੋਈ ਹੈ। ਗੁਰੂ ਜੀ ਕਹਿਣ ਲੱਗੇ, ਇਸ ਦਾ ਕੋਈ ਖਿਆਲ ਨਾ ਕਰੋ, ਅਸੀਂ ਪਹਿਲਾਂ ਹੀ ਦੱਸਿਆ ਸੀ ਕਿ ਉਹ ਲੋਕ ਬੜੇ ਬਦਜ਼ਬਾਨ ਨੇ। ਜਿਸ ਦੇ ਹਿਰਦੇ ਵਿੱਚ ਪ੍ਰੇਮ ਹੈ, ਉਹ ਆਪ ਹੀ ਸਾਡੇ ਪਾਸ ਆਵੇਗਾ ਤੇ ਸਾਨੂੰ ਰਾਤ ਲਈ ਠਿਕਾਣਾ ਦੇਵੇਗਾ। ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਉਸ ਪਿੰਡ ਦਾ ਇੱਕ ਸਿਦਕੀ ਸਿੱਖ ਭਾਈ ਹੇਮਾ ਗੁਰੂ ਜੀ ਪਾਸ ਆਇਆ ਤੇ ਉਹ ਬੇਨਤੀ ਕਰਨ ਲੱਗਾ ਕਿ ਹੇ ਸੱਚੇ ਪਾਤਸ਼ਾਹ, ਮੇਰੀ ਇੱਕ ਭੱਜੀ ਟੁੱਟੀ ਕੱਖਾਂ ਦੀ ਕੁੱਲੀ ਹੈ, ਉਹ ਆਪ ਦੀ ਸੇਵਾ ਲਈ ਹਾਜ਼ਰ ਹੈ, ਉਹ ਆਪ ਦੇ ਚਰਨ ਪਾਉਣ ਨਾਲ ਪਵਿੱਤਰ ਹੋ ਜਾਵੇਗੀ। ਭਾਈ ਹੇਮੇ ਨੂੰ ਗੁਰੂ ਰਾਮਦਾਸ ਜੀ ਨੇ ਸਿੱਖ ਬਣਾਇਆ ਸੀ। ਉਹ ਪਿੰਡ ਵਾਲਿਆਂ ਦੇ ਦਾਣੇ ਪੀਹ ਕੇ ਆਪਣਾ ਨਿਰਵਾਹ ਕਰਦਾ ਸੀ। ਵੇਲਾ ਵੇਲਾ ਗੁਰਬਾਣੀ ਦਾ ਜਾਪ ਕਰਨ ਵਿੱਚ ਖਰਚ ਕਰਦਾ ਸੀ।
ਭਾਵੇਂ ਉਹ ਅਤਿਅੰਤ ਗਰੀਬ ਸੀ, ਪਰ ਉਸ ਦੇ ਕੋਲ ਤਨ ਢਕਣ ਨੂੰ ਕੇਵਲ ਇੱਕ ਮੋਟਾ ਖੁਰਦਰਾ ਜਿਹਾ ਭੂਰਾ ਸੀ, ਪਰ ਉਸ ਦੀ ਕੁੱਲੀ ਪਰਦੇਸੀਆਂ ਲਈ ਸਦਾ ਖੁੱਲ੍ਹੀ ਰਹਿੰਦੀ ਸੀ। ਗੁਰੂ ਜੀ ਨੇ ਉਸ ਦਾ ਪ੍ਰੇਮ ਵੇਖ ਕੇ ਪ੍ਰਸੰਨਤਾ ਨਾਲ ਉਸ ਦੀ ਪ੍ਰਾਹੁਣਚਾਰੀ ਪ੍ਰਵਾਨ ਕੀਤੀ। ਭਾਈ ਹੇਮੇ ਜੀ ਨੇ ਚੰਗੇ ਤੋਂ ਚੰਗਾ ਭੋਜਨ ਜੋ ਉਸ ਕੋਲ ਸੀ, ਆਪਣੇ ਸਨਮਾਨਯੋਗ ਪ੍ਰਾਹੁਣੇ ਅੱਗੇ ਰੱਖਿਆ। ਸੌਣ ਦੇ ਪਹਿਲਾਂ ਉਸਨੇ ਆਪਣਾ ਇੱਕੋ ਭੂਰਾ ਆਪਣੇ ਸਰੀਰ ਤੋਂ ਲਾਹ ਕੇ ਗੁਰੂ ਜੀ ਹੇਠਾਂ ਵਿਛਾ ਦਿੱਤਾ, ਤਾਂ ਕਿ ਗੁਰੂ ਮਹਾਰਾਜ ਮਿੱਠੀ ਨੀਂਦ ਸੌਂ ਸਕਣ। ਗੁਰੂ ਜੀ ਕੁਝ ਚਿਰ ਖਾਨਪੁਰ ਹੀ ਰਹੇ। ਜਦ ਗੁਰੂ ਜੀ ਨੇ ਉੱਥੇ ਹੀ ਸੀ ਤਾਂ ਭਾਈ ਹੇਮਾ ਜੀ ਨੇ ਆਪਣੀ ਇੱਛਾ ਪੂਰਨ ਕਰਨ ਲਈ ਗੁਰਪੁਰੀ ਵਿੱਚ ਜਾ ਨਿਵਾਸ ਕੀਤਾ। ਗੁਰੂ ਜੀ ਦੇ ਚਲੇ ਜਾਣ ਮਗਰੋਂ ਉੱਥੋਂ ਦੇ ਬਾਦਸ਼ਾਹੀ ਨਵਾਬ ਨੇ, ਜੋ ਕਿਸੇ ਕਾਰਨ ਖਾਨਪੁਰ ਦੇ ਲੋਕਾਂ ਤੋਂ ਨਾਰਾਜ਼ ਸੀ, ਆਪਣੀ ਸੈਨਾ ਭੇਜ ਕੇ ਸ਼ਹਿਰ ਨੂੰ ਢਾਹ ਕੇ ਮਿੱਟੀ ਨਾਲ ਮਿਲਾ ਦਿੱਤਾ ਤੇ ਵੱਡੇ ਵੱਡੇ ਲੋਕਾਂ ਨੂੰ ਕਤਲ ਕਰ ਦਿੱਤਾ। ਜਿਹੜੇ ਬਚ ਗਏ, ਉਹਨਾਂ ਨੂੰ ਭਗਤ ਕਬੀਰ ਜੀ ਦਾ ਇਹ ਸ਼ਲੋਕ ਚੇਤੇ ਆਉਣ ਲੱਗਿਆ: ਕਬੀਰ ਜਾ ਘਰ ਸਾਧ ਨ ਸੇਵੀਐ ਹਰਿ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸਨੇ ਤਿਨ ਮਾਹੀ। ਤਰਨ ਤਾਰਨ ਦੀ ਨੀਂਹ ਰੱਖਣੀ। ਉੱਥੋਂ ਗੁਰੂ ਜੀ ਖਾਰੇ ਪਿੰਡ ਗਏ, ਜਿੱਥੇ ਆਪਣੇ ਆਲੇ ਦੁਆਲੇ ਫੁੱਲੇ ਹੋਏ ਬਣ ਤੇ ਉਹਨਾਂ ਵਿੱਚ ਖੁੱਲ੍ਹੀਆਂ ਪੱਧਰੀਆਂ ਥਾਵਾਂ, ਨਿਰਮਲ ਜਲ ਤੇ ਤਾਜ਼ੀ ਔਰ ਆਨੰਦਮਈ ਪੌਣ ਦਾ ਸੁੰਦਰ ਦ੍ਰਿਸ਼ ਵੇਖ ਕੇ ਬਹੁਤ ਪ੍ਰਸੰਨ ਹੋਏ। ਜਦ ਮਹਾਰਾਜ ਪਿੰਡ ਵਿੱਚ ਗਏ ਤਾਂ ਉੱਥੋਂ ਦੇ ਚੌਧਰੀਆਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਆਪ ਜੀ ਦੀ ਆਓ ਭਗਤ ਕੀਤੀ। ਮਗਰੋਂ ਚੌਧਰੀਆਂ ਨੇ ਗੁਰੂ ਜੀ ਦੀ ਖਾਰੇ ਪਿੰਡ ਦੇ ਲੋਕਾਂ ਪਾਸੋਂ ਜ਼ਮੀਨ ਲੈਣ ਵਿੱਚ ਸਹਾਇਤਾ ਕੀਤੀ। ਐਸੇ ਜ਼ਮੀਨ ਉੱਤੇ ਗੁਰੂ ਜੀ ਨੇ ਤਰਨ ਤਾਰਨ ਦੀ ਨੀਂਹ ਰੱਖੀ, ਜੋ ਕਿ ਅੱਜ ਕੱਲ੍ਹ ਸਿੱਖਾਂ ਦਾ ਇੱਕ ਉੱਘਾ ਸ਼ਹਿਰ ਹੈ। ਇੱਥੇ ਹੀ ਸਿੱਖਾਂ ਦੇ ਇਸ਼ਨਾਨ ਤੇ ਭਗਤੀ ਲਈ ਸਰੋਵਰ ਬਣਾਉਣਾ ਆਰੰਭ ਕੀਤਾ। ਇਹ ਗੱਲ 1590 ਈਸਵੀ ਦੀ ਕਹੀ ਜਾਂਦੀ ਹੈ। ਤਰਨ ਤਾਰਨ ਨਾਮ ਦੇ ਅਰਥ ਲੋਕਾਂ ਨੂੰ ਸੰਸਾਰ ਸਾਗਰ ਤੋਂ ਪਾਰ ਉਤਾਰਨ ਵਾਲਾ ਬੇੜਾ ਨੇ। ਗੁਰੂ ਜੀ ਨੇ ਬੜਾ ਖਰਚ ਕਰਕੇ ਚੂਨੇ ਦੀਆਂ ਭੱਠੀਆਂ ਬਣਵਾਈਆਂ ਤੇ ਇੱਟਾਂ ਪਕਵਾਈਆਂ। ਜਦੋਂ ਇਹ ਇੱਟਾਂ ਉੱਥੋਂ ਦੇ ਮੁਸਲਮਾਨ ਸੂਬੇ ਨੂਰਦੀਨ ਨੇ ਵੇਖੀਆਂ ਤਾਂ ਉਹ ਸਰਾਂ ਦੇ ਬਣਾਉਣ ਲਈ ਜ਼ਬਰਦਸਤੀ ਖੋਹ ਕੇ ਲੈ ਗਿਆ, ਜੋ ਕਿ ਪਾਤਸ਼ਾਹ ਦੀ ਵਿਉਂਤ ਅਨੁਸਾਰ ਲੋਕਾਂ ਲਈ ਬਣਾਈ ਜਾਣੀ ਸੀ। ਇਸ ਤਰ੍ਹਾਂ ਦੇ ਧੱਕੇ ਉਸ ਸਮੇਂ ਦੇ ਰਿਵਾਜ ਸੀ। ਇਹ ਵੇਖ ਕੇ ਸਿੱਖਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਬਾਦਸ਼ਾਹ ਨੂੰ ਲਿਖੋ ਕਿ ਸਰੋਵਰ ਨੂੰ ਸੰਪੂਰਨ ਹੋਣ ਦੇਵੇ ਤੇ ਨੂਰਦੀਨ ਨੂੰ ਤਾੜਨਾ ਕਰੇ। ਗੁਰੂ ਜੀ ਨਿਮਰਤਾ ਦੇ ਪੁੰਜ ਸੀ। ਉਹਨਾਂ ਨੇ ਇਸ ਧੱਕੇਸ਼ਾਹੀ ਦਾ ਬਦਲਾ ਲੈਣ ਤੋਂ ਨਾਂਹ ਕੀਤੀ ਤੇ ਕਹਿਣ ਲੱਗੇ ਕਿ ਵਾਹਿਗੁਰੂ ਦਾ ਹੁਕਮ ਅਜੇ ਸਰੋਵਰ ਸੰਪੂਰਨ ਹੋਣ ਦਾ ਨਹੀਂ, ਇਸ ਲਈ ਇਸ ਨੂੰ ਬਣਾਉਣਾ ਉੱਕਾ ਹੀ ਬੰਦ ਕਰ ਦੇਣਾ ਚਾਹੀਦਾ ਹੈ। ਗੁਰੂ ਜੀ ਨੇ ਫਰਮਾਇਆ ਕਿ ਦਇਆ ਭਜਨ ਧਾਰਮਿਕ ਪੂਜਾ ਦਾ ਮੁੱਢ ਹੈ, ਇਸ ਲਈ ਸਾਨੂੰ ਹਰ ਕਿਸੇ ਉੱਤੇ ਦਇਆ ਕਰਨੀ ਚਾਹੀਦੀ ਹੈ। ਜਿਸ ਦੇ ਹਿਰਦੇ ਵਿੱਚ ਦਇਆ ਨਹੀਂ, ਉਸ ਦੇ ਸਾਰੇ ਕਰਮ ਵਿਅਰਥ ਨੇ।
ਸੰਮਤ 1832 ਬਿਕਰਮੀ ਮੁਤਾਬਕ 1775 ਈਸਵੀ ਵਿੱਚ ਸਰਦਾਰ ਖੁਸ਼ਹਾਲ ਸਿੰਘ ਫੈਜ਼ਲਪੁਰੀਏ ਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਨੇ ਨੂਰਦੀਨ ਵਾਲੀ ਸਰਾਂ ਢਾਹ ਕੇ ਉਸ ਦੀਆਂ ਉਹੀ ਇੱਟਾਂ, ਜਿਹੜੀਆਂ ਨੂਰਦੀਨ ਗੁਰੂ ਜੀ ਪਾਸੋਂ ਖੋਹ ਕੇ ਲੈ ਗਿਆ ਸੀ, ਉਹ ਵਾਪਿਸ ਲਿਆਂਦੀਆਂ ਤੇ ਤਰਨਤਾਰਨ ਸਰੋਵਰ ਬਣਾਉਣ ਵਿੱਚ ਵਰਤੀਆਂ। ਤਰਨਤਾਰਨ ਦਾ ਸਰੋਵਰ ਅੰਮ੍ਰਿਤਸਰ ਨਾਲੋਂ ਵੱਡਾ ਹੈ। ਇਸ ਦੀ ਇੱਕ ਨੁੱਕਰ 'ਤੇ ਉੱਚਾ ਸਾਰਾ ਬੁਰਜ ਬਣਿਆ ਹੋਇਆ ਹੈ, ਜੋ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀ। ਉਹਨਾਂ ਦਾ ਇਰਾਦਾ ਚੌਹਾਂ ਨੁੱਕਰਾਂ 'ਤੇ ਇਹੋ ਜਿਹੇ ਬੁਰਜ ਬਣਾਉਣਾ ਸੀ, ਪਰ ਉਹ ਪਹਿਲਾਂ ਹੀ ਚਲਾਣਾ ਕਰ ਗਏ ਸੀ। ਇਹਨਾਂ ਦੀ ਉਸਾਰੀ ਲਈ ਇਕੱਠੇ ਹੋਏ ਰੁਪਏ ਅਚਰਜ ਗੁਪਤ ਢੰਗ ਨਾਲ ਅਲੋਪ ਹੋ ਗਏ। ਸ੍ਰੀ ਦਰਬਾਰ ਸਾਹਿਬ ਤੱਕ ਜਾਣ ਲਈ ਰਸਤਾ ਮਗਰੋਂ ਬਣਾਇਆ ਗਿਆ। ਕੁਝ ਘਰ ਢਹਿ ਗਏ, ਜਿਨ੍ਹਾਂ ਦੇ ਮਾਲਕਾਂ ਨੂੰ ਚੰਦਾ ਇਕੱਠਾ ਕਰਕੇ ਰੁਪਏ ਦਿੱਤੇ ਗਏ ਸੀ। ਗੁਰੂ ਜੀ ਫਿਰ ਜਲੰਧਰ ਜ਼ਿਲ੍ਹੇ ਵਿੱਚ ਗਏ। ਉੱਥੇ ਉਹਨਾਂ ਇੱਕ ਹੋਰ ਸ਼ਹਿਰ ਕਰਤਾਰਪੁਰ ਬਣਾਉਣ ਲਈ ਜ਼ਮੀਨ ਖਰੀਦੀ। ਕਰਤਾਰਪੁਰ ਉਦੋਂ ਤੋਂ ਚੰਗੀ ਆਤਮਿਕ ਤੇ ਸੰਸਾਰਿਕ ਉੱਚਤਾ 'ਤੇ ਅੱਪੜ ਗਿਆ। ਇਹ ਸਤਲੁਜ ਤੇ ਬਿਆਸਾ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਵਿੱਚ ਹੈ। ਇਸ ਨੂੰ ਜਲੰਧਰ ਦੁਆਬਾ ਕਹਿੰਦੇ ਹੈ। ਗੰਗਸਰ ਬਣਨਾ। ਗੁਰੂ ਜੀ ਨੇ ਸ਼ਹਿਰ ਦੀ ਉਸਾਰੀ ਲਈ ਪਹਿਲਾ ਟੱਕ ਆਪਣੇ ਪਵਿੱਤਰ ਹਸਤ ਕਮਲਾਂ ਨਾਲ ਲਾਇਆ ਤੇ ਉੱਥੋਂ ਦੇ ਵਸਨੀਕਾਂ ਦੀ ਪਾਣੀ ਦੀ ਲੋੜ ਪੂਰੀ ਕਰਨ ਲਈ ਨਾਲ ਹੀ ਖੂਹ ਦਾ ਟੱਕ ਵੀ ਲਾਇਆ। ਖੂਹ ਦਾ ਨਾਮ ਮਹਾਰਾਜ ਨੇ ਗੰਗਸਰ ਰੱਖਿਆ। ਇਸ ਦਾ ਕਾਰਨ ਇਹ ਸੀ ਕਿ ਇੱਕ ਵਿਸਾਖੀ ਨਾਮ ਦਾ ਆਦਮੀ ਸੀ, ਜਿਹੜਾ ਹਰ ਵਰ੍ਹੇ ਗੰਗਾ ਦੀ ਯਾਤਰਾ ਨੂੰ ਜਾਇਆ ਕਰਦਾ ਸੀ। ਇੱਕ ਵਾਰ ਰਾਹ ਵਿੱਚ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਤੂੰ ਗੰਗਾ 'ਤੇ ਨਾ ਜਾ, ਸਗੋਂ ਸਾਡੇ ਖੂਹ 'ਤੇ ਇਸ਼ਨਾਨ ਕਰ, ਵਾਹਿਗੁਰੂ ਦਾ ਭਜਨ ਤੇ ਸਤਿਨਾਮ ਦਾ ਜਾਪ ਕਰ। ਇਸ ਤਰ੍ਹਾਂ ਕਰਨ ਨਾਲ ਤੈਨੂੰ ਗੰਗਾ ਇਸ਼ਨਾਨ ਦੇ ਸਾਰੇ ਫਲ ਪ੍ਰਾਪਤ ਹੋਣਗੇ। ਵਿਸਾਖੀ ਨੇ ਸਤਿਕਾਰ ਸਹਿਤ ਬੇਨਤੀ ਕੀਤੀ ਕਿ ਮਹਾਰਾਜ, ਮੈਂ ਗੰਗਾ 'ਤੇ ਜਾਣ ਦਾ ਪ੍ਰਣ ਕੀਤਾ ਹੋਇਆ ਹੈ। ਇਸ ਲਈ ਮੈਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ ਹੈ। ਗੁਰੂ ਜੀ ਨੇ ਉਸ ਦਾ ਦ੍ਰਿੜ ਸੰਕਲਪ ਵੇਖ ਕੇ ਆਗਿਆ ਦਿੱਤੀ ਕਿ ਜਾ, ਤੂੰ ਆਪਣੀ ਯਾਤਰਾ ਪੂਰੀ ਕਰ। ਜਦ ਠੀਕ ਬੁਣਨ ਸਮੇਂ ਵਿਸਾਖੀ ਆਪਣੇ ਭਾਂਡੇ ਨੂੰ ਗੰਗਾ ਜਲ ਨਾਲ ਭਰਨ ਲੱਗਾ ਤਾਂ ਉਹ ਉਸ ਦੇ ਹੱਥੋਂ ਖਿਸਕ ਗਿਆ ਤੇ ਪਾਣੀ ਵਿੱਚ ਰੁੜ੍ਹ ਗਿਆ। ਵਿਸਾਖੀ ਨੇ ਉਸ ਭਾਂਡੇ ਨੂੰ ਲੱਭਣ ਦਾ ਬੜਾ ਜ਼ੋਰ ਲਾਇਆ, ਪਰ ਕੋਈ ਲਾਭ ਨਾ ਹੋਇਆ। ਜਦ ਵਿਸਾਖੀ ਗੁਰੂ ਜੀ ਪਾਸ ਮੁੜ ਕੇ ਆਇਆ ਤੇ ਉਸ ਨੂੰ ਅਚਨਚੇਤ ਵਾਪਰੀ ਘਟਨਾ ਦੀ ਵਿਥਿਆ ਦੱਸੀ ਤਾਂ ਗੁਰੂ ਜੀ ਨੇ ਉਸ ਦੇ ਸਾਹਮਣੇ ਨਵੇਂ ਖੂਹ ਗੰਗਸਰ ਵਿੱਚੋਂ ਉਹੀ ਭਾਂਡਾ, ਜਿਹੜਾ ਉਸ ਦੇ ਹੱਥੋਂ ਗੰਗਾ ਵਿੱਚ ਡਿੱਗ ਪਿਆ ਸੀ, ਉਹ ਕੱਢ ਕੇ ਵਿਖਾਇਆ। ਇਹ ਵੇਖ ਕੇ ਵਿਸਾਖੀ ਹੈਰਾਨ ਹੋ ਗਿਆ। ਵਿਸਾਖੀ ਨੂੰ ਤਦੋਂ ਨਿਸ਼ਚਾ ਹੋ ਗਿਆ ਕਿ ਮੇਰੀ ਹਰਿਦੁਆਰ ਦੀ ਤੀਰਥ ਯਾਤਰਾ ਵਿਅਰਥ ਸੀ। ਐਸੇ ਕਰਤਾਰਪੁਰ ਵਾਲੇ ਖੂਹ ਦਾ ਨਾਂ ਗੰਗਸਰ ਰੱਖਿਆ ਗਿਆ। ਨੱਕੇ ਦਾ ਦੌਰਾ। ਗੁਰੂ ਜੀ ਭਾਈ ਗੁਰੀਆ, ਚੌਧਰੀ ਚੂਹੜਮਲ ਤੇ ਹੋਰ ਧਰਮੀ ਸਿੱਖਾਂ ਦੀ ਬੇਨਤੀ ਕਰਨ 'ਤੇ ਨੱਕਾ ਇਲਾਕੇ ਨੂੰ ਗਏ। ਮਹਾਰਾਜ ਨੇ ਖੇਮਕਰਨ, ਚੂਨੀਆਂ ਤੇ ਹੋਰ ਪਿੰਡਾਂ ਵਿੱਚ ਚਰਨ ਪਾਏ ਤੇ ਬੜੀ ਸਫਲਤਾ ਨਾਲ ਪ੍ਰਚਾਰ ਕੀਤਾ। ਫਿਰ ਗੁਰੂ ਜੀ ਚੰਬਰ ਪਿੰਡ ਗਏ। ਉੱਥੇ ਕੁਝ ਚਿਰ ਰਹੇ ਤੇ ਉਸ ਸਮੇਂ ਕੇਦਾਰ, ਖੇਡਾ, ਸਮਧੂ, ਮੁਕੰਦਾ, ਤੁਲਸਾ, ਲਾਲੂ ਤੇ ਕਈ ਹੋਰਨਾਂ ਸਿੱਖਾਂ ਨੂੰ ਸਿੱਖ ਬਣਾਇਆ।
ਲਾਹੌਰ ਵਿੱਚ ਬਾਉਲੀ ਬਣਾਉਣੀ। ਲਾਹੌਰ ਦੇ ਵਸਨੀਕ ਸਿੱਖਾਂ ਦੀ ਬੇਨਤੀ ਕਰਨ 'ਤੇ ਉਹ ਲਾਹੌਰ ਗਏ। ਮਹਾਰਾਜ ਨੇ ਡੱਬੀ ਬਾਜ਼ਾਰ ਵਿੱਚ ਅਜੋਕੇ ਗੁਰੂ ਕੀ ਬਾਉਲੀ ਸਾਹਿਬ ਵਾਲੇ ਸਥਾਨ 'ਤੇ ਟਿਕਾਣਾ ਕੀਤਾ ਤੇ ਬਾਉਲੀ ਬਣਾਉਣ ਦੀ ਵਿਉਂਤ ਤਿਆਰ ਕੀਤੀ। ਸਭ ਵਰਗਾਂ ਦੇ ਲੋਕੀ ਗੁਰੂ ਜੀ ਦੀ ਮਹਿਮਾ ਸੁਣ ਕੇ ਉਹਨਾਂ ਦੇ ਦਰਸ਼ਨਾਂ ਲਈ ਆਏ ਤੇ ਉਹਨਾਂ ਪਾਸੋਂ ਉਪਦੇਸ਼ ਲੈਣ ਤੇ ਆਪਣੀ ਮੁਕਤੀ ਦੀ ਪ੍ਰਾਪਤੀ ਦਾ ਯਤਨ ਕਰਨ ਲੱਗੇ। ਉੱਥੇ ਗੁਰੂ ਜੀ ਪਾਸ ਜੋਗੀ ਸ਼ੰਭੂਨਾਥ, ਹਿੰਦੂ ਭਗਤ ਕਾਨਾ ਤੇ ਛੱਜੂ ਆਏ। ਮੁਸਲਮਾਨ ਫਕੀਰਾਂ ਸ਼ਾਹ ਹੁਸੈਨ, ਸ਼ਾਹ ਸੁਲੇਮਾਨ, ਕਸੂਰੀ ਸ਼ੇਖ ਵਲੀ ਸ਼ਾਹ ਤੇ ਹੋਰ ਵੀ ਮਹਾਰਾਜ ਅੱਗੇ ਆ ਨਿਵੇ ਤੇ ਆਤਮਿਕ ਠੰਡ ਪਾਉਣ ਵਾਲੇ ਧਾਰਮਿਕ ਉਪਦੇਸ਼ ਲਈ ਜਾਚਨਾ ਕੀਤੀ। ਜਦ ਲਾਹੌਰ ਦੇ ਨਵਾਬ ਨੇ ਗੁਰੂ ਜੀ ਦੇ ਉਪਦੇਸ਼ ਸੁਣੇ ਤਾਂ ਉਸ ਉੱਤੇ ਬੜਾ ਅਸਰ ਹੋਇਆ। ਉਸ ਨੇ ਆਪਣਾ ਜੀਵਨ ਸੁਧਾਰ ਲਿਆ ਤੇ ਜੀਵਨ ਵਾਹਿਗੁਰੂ ਦੀ ਸੇਵਾ ਵਿੱਚ ਲਾ ਦਿੱਤਾ। ਨਵਾਬ ਨੇ ਗੁਰੂ ਜੀ ਨੂੰ ਬੇਨਤੀ ਕਰਕੇ ਸੱਦਾ ਭੇਜਿਆ ਤੇ ਕੋਈ ਸੇਵਾ ਲਈ ਕਿਹਾ। ਗੁਰੂ ਜੀ ਨੇ ਸੱਦਾ ਪ੍ਰਵਾਨ ਕੀਤਾ ਤੇ ਸਿੱਟਾ ਇਹ ਨਿਕਲਿਆ ਕਿ ਬਾਉਲੀ ਨਵਾਬ ਦੇ ਖਰਚ 'ਤੇ ਬਣਾਈ ਗਈ। ਡੇਰੇ ਬਾਬੇ ਨਾਨਕ ਜਾਣਾ ਤੇ ਸ਼੍ਰੀ ਚੰਦ ਦਾ ਮੇਲ। ਫਿਰ ਗੁਰੂ ਜੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦੇ ਡੇਰੇ 'ਤੇ ਗਏ। ਉੱਥੋਂ ਉਸ ਜ਼ਿਲ੍ਹੇ ਵਿੱਚ ਪਿੰਡ ਬਾਠ ਵਿੱਚ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਸ਼੍ਰੀ ਚੰਦ ਨੂੰ ਮਿਲਣ ਲਈ ਗਏ। ਇੱਕ ਦੂਜੇ ਨੂੰ ਪਰਸਪਰ ਬੰਦਨਾ ਕਰਨ ਮਗਰੋਂ ਉਹਨਾਂ ਆਪਸ ਵਿੱਚ ਗੱਲਬਾਤ ਕੀਤੀ। ਸ਼੍ਰੀ ਚੰਦ ਨੇ ਗੁਰੂ ਜੀ ਪਾਸੋਂ ਪੁੱਛਿਆ ਕਿ ਤੁਸੀਂ ਇੱਧਰ ਕਿਉਂ ਟਰਨ ਕਰਦੇ ਹੋ ਤੇ ਅੰਮ੍ਰਿਤਸਰ ਕਿਉਂ ਨਹੀਂ ਨਿਵਾਸ ਕਰਦੇ? ਗੁਰੂ ਜੀ ਕਹਿਣ ਲੱਗੇ ਕਿ ਸਾਡੇ ਉੱਥੇ ਰਹਿਣ ਵਿੱਚ ਪ੍ਰਿਥੀਏ ਨੂੰ ਦੁੱਖ ਹੁੰਦਾ ਹੈ, ਇਸ ਲਈ ਅਸੀਂ ਆਪਣਾ ਧਰਮ ਦਾ ਪ੍ਰਚਾਰ ਕਰਦੇ ਫਿਰਦੇ ਹਾਂ। ਕੁਝ ਹੋਰ ਬਚਨ ਬਿਲਾਸ ਹੁੰਦੇ ਰਹੇ, ਜਿਸ ਵਿੱਚ ਸ਼੍ਰੀ ਚੰਦ ਨੇ ਪ੍ਰਿਥੀਏ ਦੇ ਵਤੀਰੇ 'ਤੇ ਫਿਟਕਾਰ ਪਾਈ ਤੇ ਕਿਹਾ ਕਿ ਉਹ ਉਸਦੇ ਆਪਣੇ ਨਸ਼ਟ ਹੋਣ ਦਾ ਕਾਰਨ ਹੋਵੇਗਾ। ਫਿਰ ਗੁਰੂ ਜੀ ਅੰਮ੍ਰਿਤਸਰ ਜਾਣ ਲਈ ਤੁਰ ਪਏ ਤੇ ਇਸ ਤਰ੍ਹਾਂ ਆਪਣੇ ਸਿੱਖਾਂ ਤੇ ਸ਼੍ਰੀ ਚੰਦ ਦੀ ਇੱਛਾ ਪੂਰੀ ਕੀਤੀ। ਧੰਨਵਾਦ ਜੀ।